ਸਿੰਘਾਂ ਜਾਗ ਬਈ ਹੁਣ ਜਾਗੋ ਆਈ ਐ।
ਕਿਧਰੋਂ ਆਈ ਆ?
ਵਾਲੇ ਸੰਤਾਂ ਨੇ ਉਧਰੋਂ ਕਲਾਈ ਐ।
ਮੋਟਰਸਾਈਕਲ ਵਾਲਿਆਂ ਨੇ ਮਗਰ ਬਿਠਾਈਆ। ਜਾਗੋ ਨੇ ਸੀ ਜਨਮ ਲੈ ਲਿਆ, ਹੱਕ ਲੈਣ ਲਈ ਸਾਰੇ।
ਡਟ ਕੇ ਕਿਹਾ ਸਰਕਾਰ ਨੂੰ ਹੁਣ ਨਹੀਂ ਚੱਲਣੇ ਝੂਠੇ ਲਾਰੇ। ਗੱਜ ਕੇ ਕਿਹਾ ਸਰਕਾਰ ਨੂੰ ਹੁਣ ਨਹੀਂ ਚੱਲਣੇ ਝੂਠੇ ਲਾਰੇ।
ਗੱਜ ਕੇ ਕਿਹਾ ਸਰਕਾਰ ਨੂੰ ਹੁਣ ਨਹੀਂ ਚੱਲਣੇ ਝੂਠੇ ਲਾਰੇ।
ਕੌਮ ਦੇ ਆਗੂਆਂ ਧਰਮ ਤੇ ਆ ਗਿਆ, ਕੌਮ ਦੇ ਆਗੂਆਂ ਧਰਮ ਤੇ ਆ ਗਿਆ, ਕੁਰਸੀ ਮੁੱਖ ਬਣਾਈ ਆ ਬਈ ਹੁਣ ਜਾਗੋ ਆਈ ਆ।
ਕਿਧਰੋਂ ਆਈ ਆ?
ਵਾਲੇ ਸੰਤਾਂ ਨੇ ਨਿਊ ਕਰਕੇ ਕਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਮਗਰ ਬਿਠਾਈਆ।
ਤਾਰੀ ਗੁਰ ਬਚਨਾ ਪਾਪੀ ਜਾਗੋ ਨੇ ਗੁੜ ਘਾਤਾ।
ਨਰਕ ਤਾਰੀ ਗੁਰ ਬਚਨਾ ਪਾਪੀ ਜਾਗੋ ਨੇ ਗੁੜ ਖਾਤਾ।
ਗੁਰੂ ਗ੍ਰੰਥ ਦੀ ਕਰੇ ਬੇਅਦਬੀ ਤੇ ਗੋਲੀਆਂ ਮਾਰ ਉਡਾਤਾ। ਗੁਰੂ ਗ੍ਰੰਥ ਦੀ ਕਰੇ ਬੇਅਦਬੀ, ਗੋਲੀਆਂ ਮਾਰ ਉਡਾਤਾ।
ਗੁਰੂ ਗ੍ਰੰਥ ਦੀ ਕਰੇ ਬੇਅਦਬੀ, ਗੋਲੀਆਂ ਮਾਰ ਉਡਾਤਾ।
ਗੁਰੂ ਬਣ ਬੈਠਾ ਸੀ ਜੋ, ਆ ਗੁਰੂ ਬਣ ਬੈਠਾ ਸੀ ਜੋ, ਅਸੀਂ ਅਰਖ ਮਕਾਈ ਆ ਬਈ ਹੁਣ ਜਾਗੋ ਆਈ ਆ।
ਕਿਧਰੋਂ ਆਈ ਆ?
ਵਾਲਿਆਂ ਸੰਤਾਂ ਨੇ ਦੇ ਕੇ ਟ੍ਰੇਨਿੰਗ ਕਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਮਗਰ ਬਿਠਾਈਆ।
ਇੱਕ ਨੰਬਰ ਇਸ ਜਾਗੋ ਰਾਣੀ, ਦੂਜਾ ਨੰਬਰ ਇਸ ਜਾਗੋ ਰਾਣੀ, ਉਸ ਲਾਲੇ ਦਾ ਲਾਇਆ।
ਦੂਜਾ ਨੰਬਰ ਇਸ ਜਾਗੋ ਰਾਣੀ, ਲਾਲਾ ਦੀ ਨਾ ਲਾਇਆ।
ਵਿੱਚ ਅਖਬਾਰਾਂ ਕੌਮ ਨੂੰ ਨਿੰਦੇ, ਵਿੱਚ ਅਖਬਾਰਾਂ ਸਿੱਖਾਂ ਨੂੰ ਨਿੰਦੇ, ਉਸ ਨੂੰ ਗੱਡੀ ਚੜਾਇਆ।
ਵਿੱਚ ਅਖਬਾਰਾਂ ਸਿੱਖਾਂ ਨੂੰ ਨਿੰਦੇ, ਉਸ ਨੂੰ ਗੱਡੀ ਚੜਾਇਆ।
ਲੁਧਿਆਣੇ ਦੇ ਲਾਗੇ ਸਿੰਘਾਂ, ਲੁਧਿਆਣੇ ਦੇ ਲਾਗੇ ਸਿੰਘਾਂ, ਜਾਗੋ ਆਣ ਮਲਾਈ ਆ ਬਈ ਹੁਣ ਜਾਗੋ ਆਈ ਆ।
ਕਿਧਰੋਂ ਆਈ ਆ?
ਵਾਲਿਆਂ ਸੰਤਾਂ ਨੇ ਹੁਣੇ ਕਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਮਗਰ ਬਿਠਾਈਆ।
ਹਰਬੰਸ ਲਾਲ ਖੰਨੇ ਨੀ ਲਾਗੋ, ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਦਾ ਰੰਗ ਚੜਾਇਆ।
ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਰੰਗ ਚੜਾਇਆ।
ਓਏ ਸਿੰਘਾਂ ਨੇ ਬਚਨ ਨਾ ਕਰੀਏ। ਇਹ ਸ਼ਿਵ ਸੈਨਾ ਦਾ ਆਗੂ ਸੀ ਅੰਮ੍ਰਿਤਸਰ ਸਾਹਿਬ ਦਾ, ਤੇ ਇਹਨੇ ਸੰਤਾਂ ਦੇ ਜਲੂਸ ਕੱਢਿਆ, ਤਰਸੂਲਾਂ ਨਾਲ, ਛਵੀਆਂ ਨਾਲ, ਟਕੂਆਂ ਨਾਲ, ਗੰਡਾਸੀਆਂ ਨਾਲ, ਵਿੱਚ ਛੱਤ ਸ਼ਕੇਨਾ ਵੀ, ਤੇ ਨਾਰੇ ਕੀ ਲਾਏ? ਦੁੱਕੀ ਤਿੱਕੀ ਖਹਿਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ, ਕਛ ਕੜਾ ਕੰਘਾ ਕਿਰਪਾਨ ਭੇਜ ਦੇਵਾਂਗੇ ਪਾਕਿਸਤਾਨ। ਤੇ ਜੇ ਹੁਣ ਕੋਈ ਪਾਕਿਸਤਾਨ ਚਲ ਗਏ ਆ ਨਾ, ਤੇ ਆਂਦੇ ਆ 3000 आतंकवादी पाकिस्तान से ट्रेनिंग लेकर, बहुत जबरदस्त हथियार लेकर पंजाब में दाखिल हो गया है। ਹੁਣ ਇਹਨਾਂ ਨੂੰ ਢਿੱਡ ਪੀੜ ਹੁੰਦੀ ਹੈ, ਜੇ ਪਾਕਿਸਤਾਨ ਨੂੰ ਚਲੇ ਗਏ ਤੇ ਕੋਈ ਆਉਂਦਾ ਹੈ ਨਾ ਪਾਕਿਸਤਾਨ ਨੂੰ, ਉਦੋਂ ਆਂਦੇ ਸੀ ਰਹਿਣ ਨਹੀਂ ਦੇਣੀ। ਉਦੋਂ ਫਿਰ ਇਹਨੂੰ ਥੋੜ੍ਹਿਆਂ ਦਿਨਾਂ ਦੇ ਵਿੱਚ ਮੇਰੇ ਦੇ ਮੈਡੀਕਲ ਸਟੋਰ ਤੇ ਜਾ ਕੇ ਸਿੰਘਾਂ ਨੇ ਆਖਿਆ ਸਾਨੂੰ ਗੋਲੀਆਂ ਚਾਹੀਦੀਆਂ, ਇਹਦਾ ਮੈਡੀਕਲ ਸਟੋਰ ਸੀ। ਅਹੇ ਕਿਹੜੀਆਂ? ਉਹਨਾਂ ਆਖਿਆ ਜੀ ਸਾਨੂੰ ਗੋਲੀ ਉਹ ਚਾਹੀਦੀ ਆ ਵੀ ਖਾਏ ਤੂੰ ਤੇ ਪੀੜ ਸਾਡੀ ਅੜ ਜੇ। ਅਰੇ ਹੈ ਫਿਰ ਮੈਂ ਗੋਲੀਆਂ ਗੋਲੀਆਂ ਕੋਈ। ਸਿੰਘਾਂ ਆਖਿਆ ਹੋਈ ਸਿੰਪਲ ਲੈ ਆਏ, ਅਰੇ ਲਿਆਓ ਵਿਖਾਓ ਹਾਂ। ਕੱਢ ਕੇ ਸਟੇਨ ਗਨ ਇਹਦੀ ਛਾਤੀ ਦੇ ਵਿੱਚ ਕਾਰ ਕਾਰ ਕਰਦੀਆਂ ਤਿੰਨ ਚਾਰ ਮਾਰ ਕੇ, ਤੇ ਕਈ ਮੇਰੇ ਵਰਗੇ ਮਰੀਜ਼ ਵੀ ਉੱਥੇ ਜਿਹੜੇ ਦੁਕਾਨ ਤੇ ਇਹੋ ਜਿਹੇ ਯਾਰ ਦੋਸਤ ਹੁੰਦੇ ਆ, ਸੱਜਣ ਮਿੱਤਰ ਹੁੰਦੇ ਨੇ, ਤੇ ਦੂਜਾ ਕਹਿੰਦਾ ਵੀ ਗਦਾਰ ਦੀ ਦੁਕਾਨ ਤੋਂ ਸੌਦਾ ਲਵਾਂ ਜਾਂ ਕੀ ਪਤਾ ਕਦੋਂ ਰੇੜਿਆ ਜਾਣਾ, ਉਹ ਵੀ ਨਾਲ ਇੱਕ ਦੋ ਭਾਊ ਵੀ ਗੱਡੀ ਚੜ੍ਹ ਗਏ। ਇਹ ਸੀ ਵੀ ਖੰਨਾ। ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਰੰਗ ਚੜਾਇਆ,
ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਰੰਗ ਚੜਾਇਆ।
ਸਿੰਘਾਂ ਦੇ ਬਚਨ ਨਾ ਕਰੀਏ ਉਸ ਨੂੰ ਸਬਕ ਸਿਖਾਇਆ।
ਉਲਟ ਸਿੰਘਾਂ ਦੇ ਬਚਨ ਨ ਕਰੀਏ ਉਸ ਨੂੰ ਸਬਕ ਸਿਖਾਇਆ।
ਕੜਕ ਸ਼ਹਿਰਾ ਇੱਥੇ ਹੀ ਰਹਿਣਾ, ਕੜਕ ਸ਼ਹਿਰਾ ਇੱਥੇ ਉੱਪਰ ਤੇਰੀ ਸ਼ਾਮ ਤੇ ਆਈ ਆ ਬਈ ਹੁਣ ਜਾਗੋ ਆਈ ਆ।
ਕਿਹਨਾਂ ਹੋਈਆ
ਵਾਲਿਆਂ ਸੰਤਾਂ ਨੇ ਨਿਊ ਕਰਕੇ ਕਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਮਗਰ ਬਿਠਾਈਆ।
ਪੁਤਲੀ ਘਰ ਕੋਲ ਜਾਗੋ ਪਹੁੰਚੀ ਛੇਤੀ ਪੰਧ ਮੁਕਾ ਕੇ।
ਪੁਤਲੀ ਘਰ ਕੋਲ ਜਾਗੋ ਪਹੁੰਚੀ ਛੇਤੀ ਪੰਧ ਮਕਾ ਕੇ।
ਮੱਖਣ ਕਰਦਾ ਬੜੀ ਵਧੀਕੀ, ਮੱਖਣ ਕਰਦਾ ਬਹੁਤ ਵਧੀਕੀ ਖੜੀ ਸਰਾਣੇ ਆ ਕੇ।
ਮੱਖਣ ਕਰਦਾ ਬਹੁਤ ਵਧੀਕੀ ਖੜੀ ਸਰਾਣੇ ਆ ਕੇ।
ਹੌਲਦਾਰ ਤੂੰ ਐਸਐਚਓ ਦੀ, ਹੌਲਦਾਰ ਤੂੰ ਐਸਐਚਓ ਦੀ ਫੀਤੀ ਤੁਰੰਤ ਲਗਾਈ ਆ ਬਈ ਹੁਣ ਜਾਗੋ ਆਈ ਆ।
ਕਿਧਰੋਂ ਹੋਈਆ
ਵਾਲਿਆਂ ਸੰਤਾਂ ਨੇ ਨਿਊ ਕਰਕੇ ਕਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਮਗਰ ਬਿਠਾਈਆ।
ਫਤਿਹਗੜ੍ਹ ਜਾਗੋ ਪਹੁੰਚੀ ਹੱਸਦੀ ਨੱਚਦੀ ਟੱਪਦੀ। ਫਤਿਹਗੜ੍ਹ ਪਹੁੰਚੀ ਜਾਗੋ ਹੱਸਦੀ ਨੱਚਦੀ ਟੱਪਦੀ।
ਉਹ ਵਿੱਚ ਫਤਿਹਗੜ੍ਹ ਜਾਗੋ ਪਹੁੰਚੀ ਹੱਸਦੀ ਨੱਚਦੀ ਟੱਪਦੀ।
ਦਰਸ਼ਨ ਦੇ ਕੇ ਗਈ ਸਭਨਾਂ ਨੂੰ ਗੱਲ ਕੋਈ ਨਹੀਂ ਗੱਪਦੀ।
ਦਰਸ਼ਨ ਦੇ ਕੇ ਗਈ ਸਭਨਾਂ ਨੂੰ, ਗੱਲ ਕਹੀ ਨਹੀਂ ਗੱਪਦੀ।
ਰਾਜ ਕਰਦੇ ਸੀ ਰਾਜ ਨਸ਼ੇ ਵਿੱਚ, ਰਾਜ ਕਰਦੇ ਨੇ ਰਾਜ ਨਸ਼ੇ ਵਿੱਚ ਜਾਣ ਕੇ ਧੌਣ ਭੰਨਾਈ ਆ ਬਈ ਹੁਣ ਜਾਗੋ ਆਈ ਆ।
ਕਿਧਰੋਂ ਆਈਆ?
ਵਾਲਿਆਂ ਸੰਤਾਂ ਨੇ ਉਧਰੋਂ ਬੁਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਮਗਰ ਬਿਠਾਈਆ।
ਕਈ ਵਾਰ ਜਾਗੋ ਰਾਣੀ ਵਿੱਚ ਬੱਸਾਂ ਦੇ ਚੜ੍ਹ ਜਾਏ, ਕਈ ਵਾਰ ਇਹ ਜਾਗੋ ਰਾਣੀ ਬੱਸਾਂ ਵਿੱਚ ਵੀ ਚੜ੍ਹ ਜਾਏ।
ਕਈ ਵਾਰ ਇਹ ਜਾਗੋ ਰਾਣੀ ਵਿੱਚ ਬੱਸਾਂ ਦੇ ਚੜ ਜਾਏ।
ਗੁੱਸੇ ਦੇ ਵਿੱਚ ਆਈ ਕਈਆਂ ਦਾ ਕੀਰਤਨ ਸੋਹਲਾ ਪੜ ਜਾਏ, ਗੁੱਸੇ ਵਿੱਚ ਆਈ ਕਈਆਂ ਦਾ ਕੰਮ ਚੂ ਕਰ ਜਾਏ।
ਗੁੱਸੇ ਦੇ ਵਿੱਚ ਆਈ ਕਈਆਂ ਦਾ ਕੀਰਤਨ ਸੋਹਲਾ ਪੜ ਜਾਏ।
ਆਉਂਦੀ ਜਾਗੋ ਹਰ ਕੋਈ ਵੇਲਾ, ਆਉਂਦੀ ਜਾਗੋ ਹਰ ਕੋਈ ਵੇਲਾ, ਪਰ ਜਾਂਦੀ ਨਜ਼ਰ ਨਾ ਆਈ ਆ ਬਈ ਹੁਣ ਜਾਗੋ ਆਈ ਆ।
ਕਿਧਰੋਂ ਆਈਆ?
ਵਾਲਿਆਂ ਸੰਤਾਂ ਨੇ ਦੇ ਕੇ ਟ੍ਰੇਨਿੰਗ ਕਰਵਾਈ ਆ।
ਮੋਟਰਸਾਈਕਲ ਵਾਲਿਆਂ ਨੇ ਮਗਰ ਬਣਾਈਆ।
ਡੀਐਸਪੀ ਗੁਰਬਚਨਾ ਪਾਪੀ ਨਜ਼ਰ ਜਾਗੋ ਵੀ ਪੈ ਗਿਆ।
ਡੀਐਸਪੀ ਗੁਰਬਚਨਾ ਪਾਪੀ ਨਜ਼ਰ ਜਾਗੋ ਦੀ ਪੈ ਗਿਆ।
ਆਪ ਤੇ ਮਰਨਾ ਸੀ ਪਾਪੀ ਨੇ, ਆਪ ਤੇ ਮਰਨਾ ਸੀ ਸਾਰੇ ਨੇ, ਟੱਬਰ ਲੈ ਕੇ ਬਹਿ ਗਿਆ।
ਉਹ ਤੇ ਮਰਨਾ ਸੀ ਪਾਪੀ ਨੇ, ਟੱਬਰ ਲੈ ਕੇ ਬਹਿ ਗਿਆ।
ਧੀਆਂ ਪੁੱਤਰ ਸਣੇ ਵਾਈਫ ਦੇ, ਧੀਆਂ ਪੁੱਤਰ ਸਣੇ ਵਾਈਫ ਦੇ, ਜਾਗੋ ਨੇ ਕਰੀ ਸਫਾਈ ਆ ਬਈ ਹੁਣ ਜਾਗੋ ਆਈ ਆ।
ਕਿਧਰੋਂ ਆਈਆ?
ਵਾਲਿਆਂ ਸੰਤਾਂ ਨੇ ਉਧਰੋਂ ਤੁਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਮਗਰ ਬਿਠਾਈਆ।
ਸੈਰ ਸਪਾਟਾ ਕਰਦੀ ਜਾਗੋ, ਸੈਰ ਸਪਾਟਾ ਕਰਦੀ ਜਾਗੋ ਵਿੱਚ ਦਿੱਲੀ ਦੇ ਆ ਗਈ।
ਸੈਰ ਸਪਾਟਾ ਕਰਦੀ ਜਾਗੋ ਵਿੱਚ ਦਿੱਲੀ ਦੇ ਆ ਗਈ।
ਬੇਅੰਤ ਸਿੰਘ ਸਤਵੰਤ ਸਿੰਘ ਨੂੰ ਕੰਨ ਵਿੱਚ ਗੱਲ ਸਮਝਾ ਗਈ। ਬੇਅੰਤ ਸਿੰਘ ਸਤਵੰਤ ਸਿੰਘ ਨੂੰ ਕੰਨ 'ਚ ਗੱਲ ਸਮਝਾ ਗਈ।
ਬੇਅੰਤ ਸਿੰਘ ਸਤਵੰਤ ਸਿੰਘ ਨੂੰ ਕੰਨ 'ਚ ਗੱਲ ਸਮਝਾ ਗਈ।
ਬੇਅੰਤ ਸਿੰਘ ਨੇ ਫੜ ਕੇ ਜਾਗੋ, ਬੇਅੰਤ ਸਿੰਘ ਨੇ ਫੜ ਕੇ ਜਾਗੋ ਵਿੱਚ ਪਿਸਤਲ ਦੇ ਪਾਈ ਆ ਬਈ ਹੁਣ ਜਾਗੋ ਆਈ ਆ।
ਕਿਧਰੋਂ ਆਈਆ?
ਵਾਲਿਆਂ ਸੰਤਾਂ ਨੇ ਉਧਰੋਂ ਤੁਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਮਗਰ ਬਿਠਾਈਆ।
ਦੀ ਕਾ ਜਾਗੋ ਕਿਸ ਦਿਨ ਸਮਾਂ ਸੁਭਾਗਾ ਆਵੇ।
ਕਰੇ ਅੜੀਕਾਂ ਜਾਗੋ ਕਿਸ ਦਿਨ ਸਮਾਂ ਸੁਭਾਗਾ ਆਵੇ।
ਮਾਮਲਾ ਸਿਰ ਤੋਂ ਜਾਗੋ ਪਲ ਚ ਪਾ ਵਿਖਾਵੇ।
ਕੁੱਲ ਮਾਮਲਾ ਸਿਰ ਤੋਂ jago ਪਰ ਤਾਰ ਵਿਖਾਵੇ।
ਕੱਟੀ ਸੀ ਅਕਤੂਬਰ ਜਿਸ ਦਿਨ ਇੰਦਰਾ ਗਾਂਧੀ ਫੜਕਾਈ ਆ ਬਈ ਹੁਣ jago ਆਈ ਆ।
ਕਿਧਰੋਂ ਆਈ ਆ?
ਵਾਲਿਆਂ ਸੰਤਾਂ ਨੇ ਉਧਰੋਂ ਚਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਮਗਰ ਬਿਠਾਈਆ।
ਇਸ jago ਨੇ ਸਿੱਖ ਕੌਮ ਦੀ, ਇਸ jago ਨੇ ਸਿੱਖ ਕੌਮ ਦੀ ਜਾਂਦੀ ਇੱਜ਼ਤ ਬਚਾਈ ਆ ਬਈ ਹੁਣ jago ਆਈ ਆ।
ਕਿਧਰੋਂ ਆਈ ਆ?
ਵਾਲਿਆਂ ਸੰਤਾਂ ਨੇ ਉਧਰੋਂ ਚਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਮਗਰ ਬਿਠਾਈਆ।